ਦਿੱਲੀ ਚੋਣਾਂ ਨੂੰ ਲੈ ਕੇ ਕਪੂਰਥਲਾ ਹਾਊਸ ਦੀ ਕੀਤੀ ਗਈ ਦੁਰਵਰਤੋਂ, ਇਹ ਬਿਆਨ ਰਵਨੀਤ ਸਿੰਘ ਬਿੱਟੂ ਦਾ ਸਾਹਮਣੇ ਆ ਰਿਹਾ ਹੈ। ਦੱਸ ਦਈਏ, ਰਵਨੀਤ ਸਿੰਘ ਬਿੱਟੂ ਝਾੜੂ ਦੀ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦਿੱਲੀ ਤਾਂ ਸਾਫ਼ ਹੋ ਗਿਆ, ਇਹਨਾਂ ਦੇ ਸਿਰ ਤੇ ਹੀ ਪੰਜਾਬ 'ਚ ਖੜੇ ਸੀ ਤੇ ਸਾਰੇ ਐਮਐਲਏ ਦਗੜ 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 ਕਰਦੇ ਗੱਡੀਆਂ ਇੱਥੇ ਬੁਲਾ ਲਈਆਂ ਕਪੂਰਥਲਾ ਹਾਊਸ 'ਚ। ਤੇ ਕੱਲ ਪਹਿਲੀ ਗੱਲ ਤਾਂ ਕਪੂਰਥਲਾ ਹਾਊਸ 'ਚ ਹੀ ਕਿਉਂ ਰੱਖੀ ਗਈ ਮੀਟਿੰਗ? ਉਹ ਸਾਰੀਆਂ ਗੱਡੀਆਂ 'ਚ ਦੁਬਾਰਾ ਪੈਸਾ ਹੈ ਜਿਹੜਾ ਉਹ ਟਿਕਾਣੇ ਲੱਗਿਆ ਏ, ਜਿਹੜਾ ਕੁਝ ਬਚਦਾ ਹਿਸਾਬ ਸੀ ਉਹ ਹਿਸਾਬ ਕੀਤਾ ਗਿਆ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੈਂ ਹੈਰਾਨ ਆ, ਕੱਲ ਸਵਾਤੀ ਮਾਲੀਵਾਲ ਜਿਹੜੇ ਇਹਨਾਂ ਦੇ ਐਮਪੀ ਨੇ, ਜੋ ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਮਾਈਨਿੰਗ ਚੱਲ ਰਹੀ ਹੈ। ਇੱਕ ਰਿਪੋਰਟ ਆ ਰਹੀ ਸੀ, ਮੈਂ ਵੀ ਜਾ ਕੇ ਉਹ ਰੋਡ ਤੋਂ ਲੰਘਦਾ ਦੇਖੂੰਗਾ, ਉਹ ਫੋਰੈਸਟ ਲੈਂਡ ਤੇ ਬਣੇ ਆ, ਇਲੀਗਲ ਕੰਮ ਉੱਥੇ ਸਾਰੇ ਠੇਕੇ ਚੱਲ ਰਹੇ ਆ ਤੇ ਹਰ ਚੀਜ਼ ਮੈਂ ਸਮਝਦਾ ਲੁੱਟਣ ਤੇ ਜਿਹੜੀ ਆਮ ਆਦਮੀ ਪਾਰਟੀ ਆ ਗਈ ਆ। ਹਜੇ ਬਜਟ ਜਿਹੜਾ ਉਹ ਆਉਣਾ ਹੈ, ਕੈਬਨਿਟ ਮੀਟਿੰਗ ਹੀ ਬਾਰ-ਬਾਰ ਡਿਲੇ ਹੋ ਰਹੀ ਆ, ਉਹ ਹੀ ਨਹੀਂ ਕੀਤੀ ਜਾ ਰਹੀ। ਜੇ ਕੈਬਨਿਟ ਮੀਟਿੰਗ ਹੋਏਗੀ ਤਾਂ ਉਹਦੇ ਵਿੱਚ ਸੈਸ਼ਨ ਜਿਹੜਾ ਆਉਣਾ ਹੈ ਉਹਦੇ ਬਾਰੇ ਵਿਚਾਰਾਂ ਹੋਣਗੀਆਂ, ਫੈਸਲੇ ਹੋਣਗੇ ਵੀ ਕੀ ਕੀ ਲੈ ਕੇ ਆਉਣਾ, ਕਿਉਂਕਿ ਬਜਟ ਸੈਸ਼ਨ ਆ। ਕਿਉਂਕਿ ਮਹਿਕਮਿਆਂ ਦੇ ਮੰਤਰੀ ਨੇ ਜਿਹੜੇ ਉਹ ਸੀਐਮ ਦੇ ਇਸ ਵੇਲੇ ਉੱਤੇ ਚੜ੍ਹੇ ਨੇ, ਉਹ ਹਰ ਮਹਿਕਮੇ 'ਚੋਂ ਆਪਣਾ ਪੈਸਾ ਹੈ ਜਿਹੜਾ ਉਹ ਮੰਗ ਰਹੇ ਆ। ਅਗਲੀਆਂ ਤਨਖਾਹਾਂ ਦੇਣ ਲਈ ਪੰਜਾਬ ਸਰਕਾਰ ਕੋਲ ਕੋਈ ਪੈਸਾ ਨਹੀਂ। ਦਿੱਲੀ ਤਾਂ ਸਾਫ਼ ਹੋ ਗਿਆ, ਇਹਨਾਂ ਦੇ ਸਿਰ ਤੇ ਹੀ ਪੰਜਾਬ 'ਚ ਖੜੇ ਸੀ ਤੇ ਸਾਰੇ ਐਮਐਲਏ ਦਗੜ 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 ਕਰਦੇ ਗੱਡੀਆਂ ਇੱਥੇ ਬੁਲਾ ਲਈਆਂ ਕਪੂਰਥਲਾ ਹਾਊਸ 'ਚ। ਤੇ ਕੱਲ ਪਹਿਲੀ ਗੱਲ ਤਾਂ ਕਪੂਰਥਲਾ ਹਾਊਸ 'ਚ ਹੀ ਕਿਉਂ ਰੱਖੀ ਗਈ ਮੀਟਿੰਗ? ਉਹ ਸਾਰੀਆਂ ਗੱਡੀਆਂ 'ਚ ਦੁਬਾਰਾ ਪੈਸਾ ਹੈ ਜਿਹੜਾ ਉਹ ਟਿਕਾਣੇ ਲੱਗਿਆ ਏ, ਜਿਹੜਾ ਕੁਝ ਬਚਦਾ ਹਿਸਾਬ ਸੀ ਉਹ ਹਿਸਾਬ ਕੀਤਾ ਗਿਆ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੈਂ ਹੈਰਾਨ ਆ, ਕੱਲ ਸਵਾਤੀ ਮਾਲੀਵਾਲ ਜਿਹੜੇ ਇਹਨਾਂ ਦੇ ਐਮਪੀ ਨੇ, ਜੋ ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਮਾਈਨਿੰਗ ਚੱਲ ਰਹੀ ਹੈ। ਇੱਕ ਰਿਪੋਰਟ ਆ ਰਹੀ ਸੀ, ਮੈਂ ਵੀ ਜਾ ਕੇ ਉਹ ਰੋਡ ਤੋਂ ਲੰਘਦਾ ਦੇਖੂੰਗਾ, ਉਹ ਫੋਰੈਸਟ ਲੈਂਡ ਤੇ ਬਣੇ ਆ, ਇਲੀਗਲ ਕੰਮ ਉੱਥੇ ਸਾਰੇ ਠੇਕੇ ਚੱਲ ਰਹੇ ਆ ਤੇ ਹਰ ਚੀਜ਼ ਮੈਂ ਸਮਝਦਾ ਲੁੱਟਣ ਤੇ ਜਿਹੜੀ ਆਮ ਆਦਮੀ ਪਾਰਟੀ ਆ ਗਈ ਆ। ਹਜੇ ਬਜਟ ਜਿਹੜਾ ਉਹ ਆਉਣਾ ਹੈ, ਕੈਬਨਿਟ ਮੀਟਿੰਗ ਹੀ ਬਾਰ-ਬਾਰ ਡਿਲੇ ਹੋ ਰਹੀ ਆ, ਉਹ ਹੀ ਨਹੀਂ ਕੀਤੀ ਜਾ ਰਹੀ। ਜੇ ਕੈਬਨਿਟ ਮੀਟਿੰਗ ਹੋਏਗੀ ਤਾਂ ਉਹਦੇ ਵਿੱਚ ਸੈਸ਼ਨ ਜਿਹੜਾ ਆਉਣਾ ਹੈ ਉਹਦੇ ਬਾਰੇ ਵਿਚਾਰਾਂ ਹੋਣਗੀਆਂ, ਫੈਸਲੇ ਹੋਣਗੇ ਵੀ ਕੀ ਕੀ ਲੈ ਕੇ ਆਉਣਾ, ਕਿਉਂਕਿ ਬਜਟ ਸੈਸ਼ਨ ਆ। ਕਿਉਂਕਿ ਮਹਿਕਮਿਆਂ ਦੇ ਮੰਤਰੀ ਨੇ ਜਿਹੜੇ ਉਹ ਸੀਐਮ ਦੇ ਇਸ ਵੇਲੇ ਉੱਤੇ ਚੜ੍ਹੇ ਨੇ, ਉਹ ਹਰ ਮਹਿਕਮੇ 'ਚੋਂ ਆਪਣਾ ਪੈਸਾ ਹੈ ਜਿਹੜਾ ਉਹ ਮੰਗ ਰਹੇ ਆ। ਅਗਲੀਆਂ ਤਨਖਾਹਾਂ ਦੇਣ ਲਈ ਪੰਜਾਬ ਸਰਕਾਰ ਕੋਲ ਕੋਈ ਪੈਸਾ ਨਹੀਂ।